ਅੱਜ ਸਵੇਰੇ ਭਵਾਨੀਗੜ੍ਹ ਦੇ ਨੈਸ਼ਨਲ ਹਾਈਵੇ ਤੇ ਇੱਕ 29 ਸਾਲਾ ਬਬਲੀਕ ਔਰ ਪੁੱਤਰੀ ਨਾਹਰ ਸਿੰਘ ਵਾਸੀ ਭਵਾਨੀਗੜ੍ਹ ਜੋ ਕਿ ਪੈਦਲ ਨੈਸ਼ਨਲ ਹਾਈਵੇ ਤੇ ਕੱਟ ਤੋਂ ਬਲਿਆਲ ਰੋਡ ਵੱਲ ਜਾ ਰਹੀ ਸੀ ਤੇ ਅਚਾਨਕ ਉਸਦੇ ਸਾਹਮਣੇ ਟਰੱਕ ਆ ਜਾਂਦਾ ਹੈ ਅਤੇ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ ਅਤੇ ਲੜਕੀ ਦੀ ਮੌਤ ਹੋ ਜਾਂਦੀ ਹੈ ਲੜਕੀ ਦੇ ਪਰਿਵਾਰ ਨੂੰ ਸੂਚਨਾ ਮਿਲਨ ਤੁਰੰਤ ਬਾਅਦ ਲੜਕੀ ਦਾ ਪਰਿਵਾਰ ਮੌਕੇ ਤੇ ਪਹੁੰਚ ਜਾਂਦਾ ਹੈ ਅਤੇ ਰੋਡ ਉੱਪਰ ਹੀ ਚਿਖ ਚਹਾੜਾ ਪੈ ਜਾਂਦਾ ਹੈ ਅਤੇ ਧੰਨ ਲਗਾਉਣ ਦੀ ਸਥਿਤੀ ਪੈ ਜਾਂਦੀ ਹੈ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਤੇ ਪਰਿਵਾਰ ਨੂੰ ਕਾਰਵਾਈ ਕਰਨ ਦਾ ਵਿਸ਼ਵਾਸ ਦਿਲਾਉਂਦਾ ਹੈ ਅਤੇ ਐਂਬੂਲੈਂਸ ਰਾਹੀਂ ਕੁੜੀ ਦੀ ਮ੍ਰਿਤਕ ਦੇਨ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਟਰੱਕ ਫੜ ਲਿਆ ਹੈ ਤੇ ਟਰੱਕ ਡਰਾਈਵਰ ਵੀ ਫੜ ਲਵਾਂਗੇ ਵੈਲਕਮ ਸਿੰਘ ਜੀ ਇਹ ਮੇਰੀ ਭਤੀਜੀ ਸੀ ਜੀ ਆਪਣੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਆ ਸਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਤੁਰਕੀ ਨਹੀਂ ਸਪੀਡ ਤੇ ਦੀ ਗੱਡੀ ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ ਤੇ ਗੱਡੀ ਉਹਨੇ ਸੜਿਆਵੇਂ ਸੜਕ ਤੇ ਛਾੜਤੀ ਤੇ ਸਿਰ ਦੇ ਉੱਪਰ ਦੀ ਮੂਰਲਾ ਡਾਰੂ ਦੇ ਸਿਰ ਦੇ ਉੱਪਰ ਦੀ ਚੜ ਗਿਆ ਕੁੜੀ ਦੀ ਉਮਰ ਹੈਗੀ ਆ ਜੀ 25 24 25 ਸਾਲ ਦੀ ਕੁੜੀਆਂ ਨਾਲ ਬਬਲੀ ਹੈ ਜੀ ਹਾਂ ਜੀ ਉਹ ਮੌਕੇ ਤੇ ਚਲਾ ਗਿਆ ਜੀ ਤੇ ਮੌਕੇ ਤੇ ਚਲਾ ਗਿਆ ਇਹ ਕੁੜੀਆਂ ਫੈਕਟਰੀ ਚ ਕੰਮ ਕਰਦੀ ਹੈ ਇਹੀ ਕਿਸਾਰਾ ਦੀ ਕੁੜੀਆਂ ਤੇ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਹੋਈ ਆ ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਦਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕਿਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ ਮੇਰਾ ਨਾਮ ਮਨੀਸ਼ ਕੁਮਾਰ ਹੈ ਮੈਂ ਮੋਹਨ ਨਗਰ ਦੇ ਰਹਿਣ ਵਾਲਾ ਹਾਂ ਦੇਖੋ ਜੀ ਕੁੜੀ ਫੋਨ ਤੇ ਲੱਗੀ ਹੋਈ ਸੀਗੀ ਠੀਕ ਹੈ ਨਾ ਟਰੱਕ ਆ ਲਾ ਰਿਹਾ ਸੀਗਾ ਉਹ ਟਰੱਕ ਵੀ ਹੋਲੀ ਸੀਗਾ ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ ਠੀਕ ਹੈ ਨਾ ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਉਬਰਨ ਕੁੜੀ ਅੱਕੇ ਸੀਗੀ ਉਹਨੇ ਟਰੱਕ ਚੜਤਾ ਉੱਪਰ ਦੇਖੋ ਠੀਕ ਹੈ ਨਾ ਆਪਾਂ ਮੰਨਦੇ ਆ ਫੋਨ ਤੇ ਆ ਬੰਦਾ ਅੱਗੇ ਤਾਂ ਦੇਖਦਾ ਹੀ ਆ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ ਠੀਕ ਹੈ ਨਾ ਦੂਜੀ ਗੱਲ ਅਗਲਾ ਫੋਨ ਤੇ ਹੋਲੀ ਆ ਟਰੱਕ ਆ ਰੈ ਐ ਨਹੀਂ ਕਿ ਡਿਫਰੈਂਸ ਸੀਗਾ ਥੋੜਾ ਜਿਹਾ ਟਰ ਦੀ ਬ੍ਰੇਕ ਮਾਰੇ ਠੀਕ ਹੈ ਨਾ ਜੀ ਹਲਕੀ ਬਿਲਕੁਲ ਹਲਕੀ ਸੀਗੀ ਠੀਕ ਹੈ ਨਾ ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ ਫਿਰ ਤਾਂ ਉਡਾਏ ਦਿੰਦਾ ਉਹਨੂੰ ਬਿਲਕੁਲ ਹੋਲੀ ਸੀਗਾ ਟੱਕੀ ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਵਜੇ ਦੀ ਗੱਲ ਆਈ ਮੇਰੇ ਖਿਆਲ ਚ ਕਿੰਨਾ ਟਾਈਮ ਹੋਇਆਗਾ 10 10:30 ਵਜੇ ਦੀ ਗੱਲ ਆਈ ਤੁਸੀਂ ਕੀ ਮਤ ਦੇ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਇਆ ਕਹਿੰਦਾ ਜੇ ਇਹ ਕੁੜੀ ਨਾਲ ਆਇਆ ਕੱਲੋ ਆਪਣੇ ਬੱਚਿਆਂ ਨਾਲ ਸਕਦੇ ਜਾਂ ਮੋੜ ਨੂੰ ਇਹਨਾਂ ਨੂੰ ਠੀਕ ਕਰਵਾਣਾ ਚਾਹੀਦਾ ਜਾਂ ਬੱਤੀਆਂ ਦਾ ਇੰਤਜ਼ਾਮ ਕਰਦੇ ਜਾਂ ਮੋੜ ਬਿਲਕੁਲ ਬੰਦ ਕਰਦੇ ਠੀਕ ਹੈ ਨਾ ਜੀ ਜਿਹੜੀ ਗੱਲ ਆ ਜੀ ਪ੍ਰਸ਼ਾਸਨ ਨੂੰ ਹੀ ਸਾਡੇ ਵੱਲ ਲਗਾਈ ਜਾਣ ਠੀਕ ਹੈ ਨਾ ਜੇ ਮੋੜ ਬੰਦ ਕੀਤਾ ਜਾਵੇ ਪਹਿਲਾਂ ਵੀ ਪਲਾਨ ਦੱਸ ਹਾਂਜੀ ਬਹੁਤ ਹੋਏ ਨਹੀਂ ਜੀ ਠੀਕ ਹੈ ਨਾ ਜੀ ਅੱਜ ਤੁਸੀਂ ਆ ਦੇਖੋ ਅੱਜ ਕੁੜੀ ਦਾ ਹੋਇਆ ਕੱਲੋ ਆਪਣੇ ਬੱਚਾ ਨਾਲ ਹੋ ਸਕਦਾ ਠੀਕ ਹੈ ਨਾ ਕਿਸੇ ਵੀ ਬੱਚੇ ਨਾਲ ਹੋ ਸਕਦਾ ਠੀਕ ਹੈ ਨਾ ਜੀ ਜਿਹੜੀ ਗੱਲ ਹੈਗੀ ਸਕੂਲ ਦੇ ਬੱਚੇ ਲੰਘਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਕਿਸੇ ਨਾਲ ਵੀ ਹੋ ਸਕਦਾ ਜੀ ਸਾਡੀ ਪ੍ਰਸ਼ਾਸਨ ਵੱਲੋਂ ਆ ਕੇ ਜੋਰ ਕੇ ਕੀਤਾ ਜਾਇਆ ਸ਼ਹੀ ਜਤਾਏ ਮਤਲਬ ਕਿ ਮੋੜ ਤੇ ਬੱਤੀਆਂ ਲਗਾਤੀਆਂ ਕਿਹਾ ਹੈ ਵੀ ਕਮਲਾਜ ਨਹੀਂ ਕਿਸੇ ਕਰੇ ਟ੍ਰੈਫਿਕ ਇੰਸਪੈਕਟਰ ਕੋਈ ਸੀ ਹੈ ਜੀ ਠੀਕ ਹੈ ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ ਠੀਕ ਹੈ ਮੇਰਾ ਨਾਮ ਸੁਖਚੈਨ ਹੈ ਜਿਹੜੇ ਬੰਦੇ ਰਹਿਣਾ ਮੇਰਾ ਮੂਨਕ ਦੇ ਕੋਲ ਪਿੰਡ ਹੈ ਮੈਂ ਇੱਥੇ ਕੰਮ ਆਇਆ ਸੀਗਾ ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ ਸੀ ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ ਤੁਸੀਂ ਕੱਟਦੇ ਹੋ ਠੀਕ ਹੈ ਔਰ ਇਹ ਤਾਂ ਸੀ ਕਿ ਕੁੜੀ ਦੇ ਘਰ ਫੋਨ ਤਾਂ ਸੁਣਦੀ ਆਉਂਦੀ ਸੀ ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀ ਉਹਨੇ ਕੁੜੀ ਵਾਲੇ ਸਪੈਸ ਪਾਸੇ ਦਾ ਧਿਆਨ ਨਹੀਂ ਸੀਗਾ ਬਿਲਕੁਲ ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ ਝਟਕਾ ਵੱਜ ਗਿਆ ਉਹਨੇ ਆਵਾਜ਼ਾਂ ਮਾਰੀਆਂ ਨੇ ਚੀਕਾਂ ਵੀ ਮਾਰੀਆਂ ਨੇ ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ ਪਿੱਛੋਂ ਗੱਡੀ ਨੂੰ ਆਪਣੀ ਸਪੀਡ ਦੇਣ ਵਾਸਤੇ ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ ਜਦੋਂ ਟਾਇਰ ਉੱਪਰ ਦੀ ਲੰਘਿਆ ਉਸੇ ਟਾਈਮ ਰੋਕਤੀ ਅਸੀਂ ਕੱਢਣ ਵੀ ਗਏ ਆ ਥੱਲੇ ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਖੁੱਲ ਕੇ ਥੱਲੇ ਪਟਾਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ ਪਰ ਕੱਢਣ ਦੀ ਕੋਈ ਚਾਹੇ ਨਹੀਂ ਸੀ ਸਾਰ ਉਸ ਟਾਈਮ ਚੱਲਦੇ ਸੀ ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਆਉਗੀ ਗਲਤੀ ਤੱਕ ਇਹ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪ ਮੰਨਿਏ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਕੁਛ ਇਹ ਨਾ ਹੁੰਦੇ ਐਂਬੂਲੈਂਸ ਕਿਨੇ ਚਰਵਾਦਾ ਜੀ ਤੱਕ तकरीबन 40 45 ਮਿੰਟ ਬਾਅਦ ਤਾਂ ਪੁਲਿਸ ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ ਚੱਲ ਹੀ ਨਹੀਂ ਆਇਆ ਨਾ ਨਾ ਮੌਕੇ ਨਹੀਂ ਹੈ ਇੱਕ ਟੋਟਾ ਟੋਟਾ 20 ਮਿੰਟ ਤਾਂ ਅਸੀਂ ਲੋਕਾਂ ਨੂੰ ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ ਮੈਂ ਬਰਨਾ ਪਾਉਂਦਾ ਸੀ ਉੱਪਰ ਸਰਕਾਰਾਂ ਚ ਹੁੰਦੇ ਰਹੇ ਨਾ ਉਹਦੇ ਫੱਟੇ ਨਹੀਂ ਆਵਾ ਦਾ ਸਪੀਡ ਬ੍ਰੇਕ ਕਰਾਵਾ ਮੈਂ ਤਾਂ ਇਸ ਸ਼ਹਿਰ ਦੀ ਤੁਹਾਡੇ ਚ ਦੋ ਤਿੰਨ ਵਾਰ ਹੀ ਆਇਆ ਮਤਲਬ ਹੈ ਖਰਾਬ ਹੈ ਮਾਹੌਲ ਇਹ ਨਾ ਇਹ ਨਹੀਂ ਚਾਹੀਦਾ ਸਾਬ ਹੋਣਾ ਚਾਹੀਦਾ ਕੀ ਨਾਮ ਹੈ ਜੀ ਗੁਲਵਿੰਦਰ ਸਿੰਘ ਜੀ ਬਾਜੀ ਕੀ ਘਟਨਾ ਵਾਪਰੀ ਅੱਜ ਇੱਕ ਘਟਨਾ ਬੱਚੀ ਇਧਰ ਸਾਈਡ ਤੇ ਖੜੀ ਸੀ ਜੀ ਇਧਰੋਂ ਟਰੱਕ ਆਇਆ ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਟਾਇਰ ਕਰਤਾ ਜੀ ਟੱਕ ਕਿੱਧਰ ਹੀ ਸੱਟ ਹੋਇਆ ਸੀ ਇਧਰੋਂ ਆਈ ਬਲਿਆਰ ਰੋਡ ਤੋਂ ਕਿਧਰ ਜਾ ਰਹੀ ਸੀ ਸੰਗਰੂਰ ਵੱਲ ਜੀ ਸੰਗਰੂਰ ਵੱਲ ਹਾਂ ਕੁੜੀ ਕੀ ਕਰ ਰਹੀ ਸੀ ਕੁੜੀ ਉੱਥੇ ਖੜੀ ਸੀ ਜੀ ਕਿੰਨੇ ਕਿੰਨੀ ਕਿੰਨ੍ਹੀ ਸਾਲ ਦੀ ਉਮਰ ਹੈ ਜਿਹੜੀ ਕੁੜੀ ਹੈ ਕੁੜੀ ਦੀ ਹੈਗੇ ਜੀ 24 ਸਾਲ ਦੀ ਉਮਰ ਹੈ ਜੀ ਕੀ ਨਾਮ ਹੈ ਉਹਦਾ ਕੀ ਨੋਸਬੁਲੀ ਦਾ ਇਦਕਾਰ ਸੀ ਜੀ ਉਹ ਇਧਰੋਂ ਕਿਤੇ ਕੰਮ ਆਏ ਹੋਏ ਸੀਗੇ ਜੀ ਭਵਾਨੀਗੜ੍ਹ ਸੇ ਲੋਕਲ ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ ਇੱਥੇ ਸਕੂਲੀ ਬੱਚੇ ਆਉਂਦੇ ਨੇ ਛੋਟੇ-ਛੋਟੇ ਬੱਚੇ ਲੱਗਦੇ ਨੇ ਜਿੱਥੋਂ ਦੀ ਕਦੇ ਵੀ ਕਾ ਹਾਦਸਾ ਬੈਠੇ ਵਰਤ ਸਕਦਾ ਇੱਥੇ ਇੱਕ ਤਾਂ ਬੱਤੀਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਜੀ ਸਰ ਨਾਲ ਸੁਣਨ ਚ ਤਾਂ ਇਹ ਆ ਵੀ ਉਹਨਾਂ ਦੇ ਕੰਨ ਤੇ ਫੋਨ-ਫੋਨ ਵਗੈਰਾ ਲੰਗੇ ਜਿੱਦਾਂ ਆਊਸ ਕਰ ਰਹੇ ਸੀ ਕਿ ਇਹ ਵੀ ਸੁਣਨਾ ਚਾਹੀਦਾ ਨਹੀਂ ਫੋਨ ਨਹੀਂ ਐ ਸਾਈਡ ਤੇ ਦੇਖ ਲੋ ਜੀ ਇਹ ਆਪਣਾ ਮੜਿਆ ਉੱਚੀ ਕੀ ਗੱਲ ਹੋਈ ਹੈ ਪਰ 아이 ਤੇ ਪੁੱਤ ਵਿਆਹ ਹੋ ਕੇ ਵਰਟੀ ਕਰਨ ਲੱਗੇ ਜਾਂਦੇ ਸੀ ਮੈਂਨ ਕਰਵਾਵਾ ਦੇਗਾ ਤੁਸੀਂ ਵੀ ਰੋਟੀ ਲੈ ਕੇ ਆਈ ਆ ਘਰੋਂ ਅਸੀਂ ਖੇਡ ਲਈ ਆ ਗਏ ਆ ਘਰੋਂ ਚੰਗੇ ਭਲੀ ਸਾਰਾ ਕੰਮ ਕੀਤਾ ਤੜਕੇ ਅੱਛਾ ਜੀ ਮਾਦੀ ਕੰਮ ਕਰਦੀ ਸੀ ਜਾਂ ਪੜਾਈ ਕਰਦੀ ਸੀ ਲੜਕੀ ਦੱਸ ਜੀ ਵਰਟੀ ਕਰਨ ਦੇ ਲੱਗੇ ਸੀ 4-5 ਦਿਨ ਹੋ ਗਏ ਤੇ ਹੁਣ ਸਮਾਂ ਲਾਣਿਆਂ ਦੇ ਪਹਿਲਾਂ ਫੈਕਟਰੀ ਚ ਲੱਗੇ ਹੋਏ ਤੇ ਤੇ ਬੁਖਾਰ ਹੋ ਗਿਆ ਉਹਨੂੰ ਫਸ ਟਾਈਫਾ ਲਗਾ ਤੀ ਉਹਨੂੰ ਦੰਦਰਾ ਬਿਨਰ ਬਿਮਾਰ ਰਹੀ ਨੇ ਮੈਂ ਟਾਲੀ ਮੈਂ ਕਾ ਤੁੰਗ ਜੇ ਬਿਮਾਰ ਹੋ ਗਿਆ ਮੈਂ ਤਾਂ ਕੱਲੀ ਹੀ ਮੈਂ ਤਾਂ ਕਿਵੇਂ ਸਾਂਭੂਗੀ ਮੈਂ ਮੈਂ ਜਾਣਾ ਏ ਤਾਂ ਫੈਕਟਰੀ ਚ ਜੀ ਉਹ ਕਹਿੰਦੇ ਉਹ ਫੇਰ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਸਿੱਖ ਲੈਣੀ ਆ ਉਹ ਸਿੱਖ ਲੈ ਲੋ ਨੂੰ ਕਿਹਾ ਦੀ ਮੈਂ ਜਾ ਨਾ ਤੂੰ ਬੈਟੀ ਪਾਰਲਰ ਦੇ ਸਰ ਕੰਮ ਨਾ ਸਿੱਖ ਮੈਂ ਨਾ ਸਿੱਖ ਤੁਮ ਥੱਕਿਆ ਲਾਈ ਕਹਿੰਦੀ ਮੈਂ ਘਰ ਬੈਠੀ ਕੀ ਕਰਦੀ ਆ ਕਹਿੰਦੀ ਮੈਨੂੰ ਕੋਈ ਪਤਾ ਵੀ ਆਇਆ ਹੋਊਗਾ ਮੈਂ ਕਰ ਰਹੀ ਨਹੀਂ ਜਾਣਦੀ ਨਹੀਂ ਤੇ ਫੇਰ ਪਤਾ ਦੇ ਮੈਨੂੰ ਕਿੰਨੀ ਕੁ ਉਮਰ ਸੀ ਜੀ ਹਾਂ 29 ਸਾਲ ਲੱਗੇ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਘਰੇ ਸਕੇ ਤੁਹਾਨੂੰ ਨਹੀਂ ਦੱਸਿਆ ਮੈਨੂੰ ਫਿਰ ਉਹਨੇ ਭਾਈ ਜਿਆਦਾ ਦੱਸ ਕਾਇ ਦੇਖੋ ਮੈਨੂੰ ਜਾਣਦੇ ਨੇ ਉਹ ਭਾਈ ਨੇ ਦੱਸ ਕਾਇ ਤੇ ਮੈਨੂੰ ਠੀਕ ਹੈ ਜੀ ਮਤਲਬ ਬਾਬਲੇ ਸੱਟਾਂ ਲੱਗੀਆਂ ਠੀਕ ਹੈ ਫੇਰ ਮੈਨੂੰ ਕਹਿੰਦਾ ਮੈਂ ਮਾਫੀ ਚਾਹਣਾ ਕਹਿੰਦਾ ਬੇਬੇ ਤਾਂ ਖੁਰੀ ਹੋ ਗਈ ਕਹਿੰਦਾ ਕੀ ਮੰਗ ਕਰਦੇ ਹੋ ਜੀ ਹਾਂ ਮੈਂ ਮਾਫੀ ਚਾਹੀਦੀ ਹੈ ਮੈਨੂੰ ਜੀ ਹੋਰ ਫੋਨ ਤੇ ਕੱਲੀ ਵਰਤਾਂਗਾ ਕੰਮ ਸੀ ਨਾ ਮਾਵਾਂ ਤੇ ਆ ਵੀ ਆ ਸੋਹਣਾਂ ਹਰਕੇ ਖਾਂਦੀਆਂ ਨੇ ਮਤਾਂ ਖਾਂਦੀਆਂ ਟੀਆਂ ਹਰਕੇ ਖਾਂਦੀਆਂ ਨੇ ਜਦੋਂ ਨਾ ਆਉਂਦੀਆਂ ਹਾਂ ਨਾ ਕਰੇ ਵੀ ਨਹੀਂ ਕੋਈ ਇਸ਼ਾਰਾ ਦਿੱਤਾ ਕੋਈ ਕਰਨ ਵਾਲਾ ਨਹੀਂ ਵੀ ਕੱਲੀ ਰਹੀ ਕੋਈ ਇਸ਼ਾਰਾ ਦੀ ਮੇਰੇ ਦਾ ਪਤਾ ਕੋਈ ਹੋਰ ਬੱਚਾ ਜੀ ਕੀ ਬੱਚਾ ਹੋਰ ਕੋਈ ਬੇਟਾ ਆ ਭਰਾ ਕੋਈ ਹੋਰ ਬੱਚਾ ਆਏਗਾ ਇੱਕ ਮੁੰਡਾ ਆਏਗਾ ਬੇਟਾ ਦੋਤਾ ਹੋ ਵੀ ਉਦੋਂ ਤੱਕ ਨਾ ਕੋਈ ਇੱਕ ਪਹਿਲਾਂ ਮੁੱਕੋ ਗਿਆ ਟੀ ਇਹ ਪਹਿਲਾਂ ਮੁੱਕੋ ਗਿਆ ਦੀ ਯਾਰ ਉਹਦੇ ਘੱਟ ਰਹਿ ਤੱਕ ਤੀ ਨਾਲ ਕੀ ਕਰ ਨਾਲ ਅੱਜ ਸਾਨੂੰ ਖ਼ਬਰ ਮਿਲੀ ਸੀ ਕਿ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਰ ਸਿੰਘ ਵਾਸੀ ਅਰਜੀਤ ਸਿੰਘ ਰਵਿਦਾਸ ਕਰੋਨੀ ਪੁਹਾਨੀਗੜ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਆ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ ਕੁਝ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ ਉਹਨਾਂ ਨੂੰ ਸਮਝਾ ਬਿਝਾ ਕੇ ਜਿਹੜਾ ਹੈਗਾ ਮਤਲਬ ਉਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਊਗੀ ਟਰੱਕ ਡਰਾਈਵਰ ਜੇ ਟਰੱਕ ਫੜਿਆ ਗਿਆ ਇਸ ਰੋਣ ਪ੍ਰਾਕਤਤਾ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਨੂੰ ਫੜ ਲਾਂਗੇ ਤੇ ਕਾਰਵਾਈ ਹੋਣੀ ਹਾਂਜੀ ਹਾਂ ਕਾਰਵਾਈ